ਤੇ ਆਪਾਂ ਨਾ ਗੁਰਮੁਖੀ ਵਾਲੇ ਬੈਗ ਬਣਾਉਣੇ ਆ, ਜਿਹੜੇ ਖੱਦਰ ਦੇ ਤੇ ਬਣਾਉਣੇ ਆ। ਜਿਵੇਂ ਖੱਦਰ ਪਹਿਲਾਂ ਘਰਾਂ 'ਚ ਹਨਾ, ਪਿੰਡਾਂ 'ਚ ਆਪਾਂ ਵਰਤਦੇ ਹੁੰਦੇ ਸੀਗੇ, ਉਹ ਖੱਦਰ ਦੇ ਬੈਗ ਬਣਾਉਣੇ ਆ।
ਹਾਂਜੀ, ਬਿਲਕੁਲ।
ਇਹਦੇ ਤੇ ਗੁਰਮੁਖੀ ਕਢਾਈ ਕਰੀ ਹੁੰਦੀ ਹੈ, ਜਿਹੜੀ ਅਸੀਂ ਆਪ ਖੁਦ ਕਰਦੇ ਆ।
ਹੂੰ। ਹਾਂਜੀ,
ਕਢਾਈ ਵੀ ਖੁਦ ਕਰਦੇ ਆ, ਸਿਲਾਈ ਵੀ ਖੁਦ ਕਰਦੇ ਆ।
ਬਿਲਕੁਲ
ਇਹਦਾ ਮੇਨ ਇਹ ਕਹਿ ਲਓ ਵੀ ਪਰਪਸ ਇਹ ਹੈ ਵੀ ਪੰਜਾਬੀ ਨੂੰ ਆਪਾਂ ਇੰਨਾ ਹਾਈਲਾਈਟ ਕਰ ਦਈਏ ਵੀ ਅੱਜ ਕੱਲ੍ਹ ਜਿਵੇਂ ਛੋਟੇ ਬੱਚਿਆਂ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਹਨਾ, ਉਹ ਬਹੁਤ ਘੱਟ।
ਬਿਲਕੁਲ। ਹਾਂਜੀ ਦੋਸਤੋ, ਮੇਲਾ ਜਾਗਦੇ ਜੁਗਨੂੰ ਬਠਿੰਡੇ ਤੇ ਬਸਤਾ ਘਰ ਆ, ਇੱਥੇ ਭੈਣ ਨੇ ਲਾਇਆ ਵੀ ਆਪਦੀ ਸਟਾਲ ਤੇ ਨਾਲ ਕਿਤਾਬਾਂ ਦਾ, ਤੇ ਸਾਰੀ ਗੱਲਬਾਤ ਕਰਦੇ ਆਂ ਵੀ ਅੱਜ ਕੱਲ ਤਾਂ ਕੁੜੀਆਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਆ ਤੇ ਭੈਣ ਨੂੰ ਕਿੱਦਾਂ ਸ਼ੌਂਕ ਪਿਆ ਨਾ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਤੇ ਭੈਣੇ, ਤੁਹਾਡਾ ਨਾਮ ਦੱਸੋ ਪਹਿਲਾਂ ਤਾਂ ਨਾ।
ਹਾਂਜੀ, ਮੇਰਾ ਨਾਮ ਰੁਪਿੰਦਰ ਕੌਰ ਹੈ। ਆਪਾਂ ਪਟਿਆਲੇ ਤੋਂ ਆਇਆਂਗੇ। ਵੈਸੇ ਮੇਰਾ ਪਿੰਡ ਦਿਆਲਗੜ੍ਹ ਹੈ, ਸੰਗਰੂਰ ਜ਼ਿਲ੍ਹੇ 'ਚ, ਦਿਆਲਗੜ੍ਹ ਢੱਡਰੀਆਂ।
ਹਾਂਜੀ
ਤੇ ਆਪਾਂ ਨਾ ਗੁਰਮੁਖੀ ਵਾਲੇ ਬੈਗ ਬਣਾਉਣੇ ਆ, ਜਿਹੜੇ ਖੱਦਰ ਦੇ ਤੇ ਬਣਾਉਣੇ ਆ। ਜਿਵੇਂ ਖੱਦਰ ਪਹਿਲਾਂ ਘਰਾਂ 'ਚ ਹਨਾ, ਪਿੰਡਾਂ 'ਚ ਆਪਾਂ ਵਰਤਦੇ ਹੁੰਦੇ ਸੀਗੇ, ਉਹ ਖੱਦਰ ਦੇ ਬੈਗ ਬਣਾਉਣੇ ਆ।
ਹਾਂਜੀ, ਬਿਲਕੁਲ।
ਇਹਦੇ ਤੇ ਗੁਰਮੁਖੀ ਕਢਾਈ ਕਰੀ ਹੁੰਦੀ ਹੈ, ਜਿਹੜੀ ਅਸੀਂ ਆਪ ਖੁਦ ਕਰਦੇ ਆ।
ਹੂੰ। ਹਾਂਜੀ,
ਕਢਾਈ ਵੀ ਖੁਦ ਕਰਦੇ ਆ, ਸਿਲਾਈ ਵੀ ਖੁਦ ਕਰਦੇ ਆ।
ਬਿਲਕੁਲ
ਇਹਦਾ ਮੇਨ ਇਹ ਕਹਿ ਲਓ ਵੀ ਪਰਪਸ ਇਹ ਹੈ ਵੀ ਪੰਜਾਬੀ ਨੂੰ ਆਪਾਂ ਇੰਨਾ ਹਾਈਲਾਈਟ ਕਰ ਦਈਏ ਵੀ ਅੱਜ ਕੱਲ੍ਹ ਜਿਵੇਂ ਛੋਟੇ ਬੱਚਿਆਂ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਹਨਾ, ਉਹ ਬਹੁਤ ਘੱਟ ਬੋਲਦੇ ਨੇ, ਹਿੰਦੀ 'ਚ ਗੱਲ ਕਰਦੇ ਸਕੂਲ।
ਬਿਲਕੁਲ। ਬਾਕੀ ਸਕੂਲਾਂ 'ਚ ਵੀ ਬੰਦ ਹੀ ਕਰ ਰੱਖਿਆ ਤਕਰੀਬਨ ਤਕਰੀਬਨ, ਹਨਾ ਜੀ?
ਹਾਂਜੀ ਹਾਂਜੀ। ਤਾਂ ਉਹਦੇ ਲਈ ਇੰਨਾ ਕੁ ਵੀ ਪੰਜਾਬੀ ਨੂੰ ਇੰਨਾ ਕੁ ਆਪਾਂ ਹਾਈਲਾਈਟ ਕਰ ਦਈਏ, ਕਮ ਸੇ ਕਮ ਉਹ ਬਾਹਰੋਂ ਤਾਂ ਸਿੱਖ ਲੈਣ ਉਹ ਚੀਜ਼ਾਂ ਹਨਾ, ਜਿਨ੍ਹਾਂ ਦਾ ਜ਼ਿਆਦਾਤਰ ਸੀਗਾ ਵੀ ਉਹ ਸਕੂਲਾਂ 'ਚ ਸਿਖਾਉਣਗੇ ਪੰਜਾਬੀ, ਹੁਣ ਉਹ ਬੰਦ ਕਰ ਰਹੇ ਨੇ, ਤਾਂ ਉਵੇਂ ਆਪਣਾ ਇਹ ਸੀ।
ਹੂੰ ਹੂੰ। ਹਾਂਜੀ, ਬਿਲਕੁਲ। ਹੂੰ। ਤੇ ਇਹ ਤਾਂ ਆਪਣੇ ਆਪਣੇ ਬਸਤੀ ਹੋ ਗਿਆ ਨਾ।
ਹਾਂਜੀ ਹਾਂਜੀ ਵੀਰੇ।
ਤੇ ਇਹਦੇ ਨਾਲ ਨਾਲ ਹੋਰ ਕਿਹੜੀ ਜ਼ਿਆਦਾ ਖਿੱਚ ਦਾ ਮਤਲਬ ਕਿ ਕੇਂਦਰ ਬਣੀਆਂ ਹੋਈਆਂ, ਜਿਵੇਂ ਕਿ ਆਪਾਂ ਬਾਹਰ NRI ਵੀਰ ਜ਼ਿਆਦਾ ਡਿਮਾਂਡ ਕਰਦੇ ਆ, ਉਹ ਕਿਸ ਚੀਜ਼ ਦੀ ਕਰਦੇ ਆ?
ਹਾਂਜੀ ਹਾਂਜੀ। ਉਹਦੇ 'ਚ ਇਹ ਆ ਵੀ ਦੁਪੱਟੇ ਵੀ ਆਉਂਦੇ ਹੈਗੇ ਹੁਣ, ਜਿਵੇਂ ਉੱਥੇ ਗੁਰੂ ਘਰਾਂ ਦੇ ਵਿੱਚ ਹਨਾ ਬੱਚਿਆਂ ਨੂੰ ਪੰਜਾਬੀ ਸਿਖਾਉਣੀ ਹੁੰਦੀ ਹੈ, ਜਾਂ ਜਿਹੜਾ ਸਟਾਫ ਪੜ੍ਹਾ ਰਿਹਾ ਉਹਨਾਂ ਨੂੰ ਗੁਰਬਾਣੀ ਪੜ੍ਹਾ ਰਹੇ ਨੇ ਹਨਾ, ਤਾਂ ਉਹਨਾਂ ਨੂੰ ਦੁਪੱਟਿਆਂ ਦੀ ਡਿਮਾਂਡ ਜ਼ਿਆਦਾ ਹੈਗੀ।
ਅੱਛਾ, ਬਿਲਕੁਲ। ਹਾਂਜੀ, ਬਿਲਕੁਲ।
ਤੇ ਸ਼ਾਲ ਵੀ ਬਣਾਉਣੇ ਆ ਆਪਾਂ, ਗਰਮ ਸ਼ਾਲ ਹੁੰਦੇ ਨੇ, ਉਹਦੇ ਤੇ ਪੂਰਾ ਗੁਰਮੁਖੀ ਲਿਖੀ ਹੁੰਦੀ ਹੈਗੀ।
ਅੱਛਾ। ਹੂੰ, ਬਿਲਕੁਲ।
ਲੋਈਆਂ ਵੀ ਹੁੰਦੀਆਂ, ਮਫਲਰ ਵੀ ਹੁੰਦੇ ਆ ਸਰਦੀਆਂ 'ਚ। ਉੱਦਾਂ ਇਹ ਸਾਰੀਆਂ ਚੀਜ਼ਾਂ ਦੇ ਉੱਪਰ ਹੁੰਦਾ ਗੁਰਮੁਖੀ ਵਾਲਾ ਕਨਸੈਪਟ ਹੀ ਆ।
ਤੇ ਜਿੱਦਾਂ ਕਿ ਕਈ ਵਾਰੀ ਕਸਟਮਰ ਦੀ ਡਿਮਾਂਡ ਹੁੰਦੀ ਹੈ ਨਾ ਪੰਜਾਬੀ ਦੇ ਵਿੱਚ ਕੋਈ ਹੋਰ ਚੀਜ਼, ਉਹਨਾਂ ਨੇ ਕੋਈ ਵਿਲੱਖਣੀ ਚੀਜ਼ ਕੋਈ ਕਰਵਾਉਣੀ ਹੋਵੇ, ਉੱਦਾਂ ਦਾ ਵੀ ਤੁਸੀਂ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਉਹ ਸਾਰੇ ਕਸਟਮਾਈਜ਼ ਹੋ ਜਾਂਦੇ ਆ। ਜਿਵੇਂ ਜ਼ਿਆਦਾਤਰ ਜਿਹੜੇ ਟੀਚਰ ਨੇ ਹਨਾ, ਆਪਣਾ ਨਾਮ ਲਿਖਵਾ ਕੇ ਆਪਣੀ ਪੋਸਟ ਦਾ ਨਾਮ ਲਿਖਵਾਉਂਦੇ ਨੇ ਆਪਣੇ ਬੈਗ ਦੇ ਉੱਪਰ, ਤੇ ਉਹ ਵੀ ਆਪਾਂ ਲਿਖਦੇ ਆ।
ਹਾਂਜੀ, ਬਿਲਕੁਲ। ਹੂੰ।
ਤੇ ਕਸਟਮਾਈਜ਼ ਇਹ ਆ ਵੀ ਬੱਚਿਆਂ ਦੇ ਜਿਹੜੇ ਪਿੱਠੂ ਬੈਗ ਹੁੰਦੇ ਨੇ, ਜਿਹੜੇ ਉਹਨਾਂ ਸਕੂਲ 'ਚ ਲੈ ਕੇ ਜਾਣੇ ਨੇ, ਉਹਨਾਂ ਦੇ ਉੱਪਰ ਬੱਚੇ ਦਾ ਨਾਮ ਲਿਖਿਆ ਹੁੰਦਾ ਗਾ।
ਹਾਂ ਹਾਂ। ਹੂੰ
ਤੇ ਪਿੱਠੂ ਬੈਗ ਨਹੀਂ ਹੋਣਾ ਇਸ ਟਾਈਮ, ਤੇ ਉਹਦੇ ਤੇ ਉੱਪਰ ਬੱਚੇ ਦਾ ਨਾਮ ਲਿਖਿਆ ਹੁੰਦਾ, ਨੀਚੇ 35 ਅੱਖਰੀ ਲਿਖੀ ਹੁੰਦੀ ਹੈ, ਜਿਹਦੇ ਕਰਕੇ ਬੱਚੇ ਨੂੰ ਇਹ ਲੱਗਦਾ ਹੁੰਦਾ ਵੀ ਬਸ ਤਾਂ ਮੇਰਾ ਹੀ ਹੈਗਾ, ਤੇ ਉਹ ਆਪਣਾ ਪੰਜਾਬੀ 'ਚ ਨਾਮ ਵੀ ਲਿਖਣਾ ਸਿੱਖ ਲੈਂਦਾ ਬੱਚਾ।
ਹੂੰ, ਬਿਲਕੁਲ। ਹੂੰ, ਬਿਲਕੁਲ। ਤੇ ਇਹਦੇ ਜੇ ਆਪਾਂ ਗੱਲ ਕਰੀਏ, ਸਾਰੀ ਇਹ ਹੱਥੀਂ ਮਤਲਬ ਕੀ ਕਰਿਆ ਹੋਇਆ ਇਹ?
ਹਾਂਜੀ ਹਾਂਜੀ, ਇੱਕ ਸਿੰਪਲ ਮਸ਼ੀਨ ਹੁੰਦੀ ਹੈ ਆਪਣੀ, ਕਿਉਂਕਿ ਇੱਕ ਕੰਪਿਊਟਰਾਈਜ਼ ਹੋ ਜਾਂਦੀ ਹੈ, ਉਹਦੇ ਤੇ ਇੱਕ ਸਿੰਪਲ ਮਸ਼ੀਨ ਹੁੰਦੀ ਹੈ ਜਿਹੜਾ ਆਪਾਂ ਖੁਦ ਫਰੇਮ ਲਗਾ ਕੇ ਆਪ ਕਰਦੇ ਹਾਂ ਕੰਮ।
ਅੱਛਾ,
ਇਹ ਸਾਰਾ ਉੱਦਾਂ ਕੀਤਾ ਹੋਇਆ ਹੈਗਾ, ਸਿਲਾਈ ਵੀ ਖੁਦ ਕਰ ਰਹੇ ਹਾਂ ਆਪਾਂ।
ਓਕੇ। ਅੱਛਾ, ਵੀ ਨਾਲ ਨਾਲ ਆਪਾਂ ਕਹਿ ਸਕਦੇ ਹਾਂ ਵੀ ਉਹ ਮਸ਼ੀਨ ਦੀ ਵੀ ਆਪਾਂ ਹੈਲਪ ਲੈਤੀ ਹੈ ਇਹਦੇ ਨਾਲ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਮਸ਼ੀਨੀ ਜਿੱਦਾਂ ਸਿਲਾਈ ਕਰਨ ਲਈ ਮਸ਼ੀਨ ਦੀ ਲੋੜ ਪੈਂਦੀ ਆ ਹਨਾ, ਉਵੇਂ ਹੀ ਕਢਾਈ ਵਾਲੀ ਮਸ਼ੀਨ ਹੈਗੀ ਉਹ ਆਪਣੀ।
ਹੂੰ, ਬਿਲਕੁਲ। ਹਾਂ ਹਾਂ, ਬਿਲਕੁਲ। ਫਿਰ ਵੀ ਮਤਲਬ ਕਿ ਇਹ ਚੀਜ਼ਾਂ ਤਾਂ ਆਪਣੀਆਂ ਦਾਦੀਆਂ ਨਾਨੀਆਂ ਵੇਲੇ ਦੀਆਂ ਸੀ ਹਨਾ, ਤੇ ਦੁਬਾਰੇ ਫੇਰ ਤੁਸੀਂ ਇਹਨਾਂ 'ਚ ਜਾਨ ਪਾਤੀ ਹੈ ਨਾ।
ਬਿਲਕੁਲ, ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਬਿਲਕੁਲ, ਬਹੁਤ ਵਧੀਆ।
ਇਹਦੇ 'ਚ ਵੀ ਹਾਂ ਇਹ ਆ ਵੀ ਆਪਾਂ ਦੇਸੀ ਮਹੀਨਿਆਂ ਦੇ ਨਾਮ ਜਿਹੜੇ ਅੱਜ ਕੱਲ੍ਹ ਨਹੀਂ ਆਉਂਦੇ ਹਨਾ ਬੱਚਿਆਂ ਨੂੰ, ਉਹ ਵੀ ਆਪਾਂ ਬੈਗ ਦੇ ਉੱਪਰ ਲੈ ਕੇ ਆਉਂਦੇ ਨੇਗੇ।
ਹਾਂ। ਹੂੰ ਹੂੰ। ਹਾਂ, ਲੈ ਆਹ ਤਾਂ ਮਿੱਤਰੋ ਦੇਖੋ, ਬਹੁਤ ਵਧੀਆ, ਹਰੇਕ ਘਰ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਹੈ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਜਾਂਦੇ ਹੋਏ ਲੈ ਕੇ ਜਾਣ ਦੀ, ਕਿਉਂਕਿ ਇਹ ਚੀਜ਼ਾਂ ਦਾ ਬਿਲਕੁਲ ਮੈਨੂੰ ਲੱਗਦਾ ਸਾਨੂੰ ਵੀ ਨਹੀਂ ਪਤਾ ਜੀ, ਐਵੇਂ ਅਸੀਂ ਕਹਿ ਦਈਏ ਅਸੀਂ ਭੁੱਲ ਜਾਂਦੇ ਹਾਂ।
ਨਹੀਂ ਪਤਾ। ਬਿਲਕੁਲ
2-4 ਮਹੀਨਿਆਂ ਦਾ ਨਾਮ ਪਤਾ ਹੁੰਦਾ ਬਸ, ਜਿਹੜਾ
ਹਾਂ, ਮੋਟੇ ਮੋਟੇ ਜੀ।
ਹਾਂ,
ਜਿਵੇਂ ਵਿਸਾਖ ਹੋ ਗਿਆ, ਚੇਤ, ਜਿਵੇਂ
ਹਾਂ
ਬਿਲਕੁਲ ਬਿਲਕੁਲ। ਤਾਂ ਉਹ ਸਾਰੀਆਂ ਚੀਜ਼ਾਂ ਪੁਰਾਣੀਆਂ ਆਪਾਂ ਕਰ ਰਹੇ ਆਂਗੇ ਜਿੰਨਾ ਕੁ।
ਤਿਉਹਾਰ ਆਉਂਦੇ ਜੀ।
ਕੱਲਾ ਮਤਲਬ ਕਿ ਪੰਜਾਬੀ ਨੂੰ ਅੱਗੇ ਲਿਆਉਣ ਵਾਸਤੇ ਕੱਲਾ ਜ਼ੋਰ ਇਹਨਾਂ ਚੀਜ਼ਾਂ ਨੂੰ ਘਰੋਂ ਲਿਆ, ਘਰੇ ਲਿਆਓ ਤੇ ਆਟੋਮੈਟਿਕਲੀ ਫਰਕ ਪੈਂਦਾ ਜੀ, ਹੈ ਨਾ?
ਬਿਲਕੁਲ, ਆਪਣੇ ਆਪ ਹੀ ਹੋ ਜਾਂਦੀਆਂ ਨੇ ਉਹ ਚੀਜ਼ਾਂ। ਜਦੋਂ ਘਰੇ ਹੈਗੀ ਆ ਨਾ ਕੋਈ
ਹਾਂ
ਰੁੱਤਾਂ ਆ ਗਈਆਂ,
ਚੀਜ਼ ਤਾਂ ਉਹ ਆਪਣੇ ਆਪ ਹੀ ਤੁਸੀਂ ਸਿੱਖ ਲੈਂਦੇ ਹੋ।
ਹਾਂ ਹਾਂ। ਅੱਛਾ, ਇਹ ਸਰਦ ਰੁੱਤ ਜਿਵੇਂ ਨਹੀਂ ਇਹ ਤਾਂ
ਰੁੱਤਾਂ ਵੀ ਤੇ ਉਹ ਵੀ ਹੈ ਨਾ,
ਰੁੱਤਾਂ ਨੇ, ਇਹ ਰੁੱਤਾਂ ਨੇਗੀਆਂ।
ਹੂੰ
ਇੱਕ ਬੈਗ ਹੋਰ ਬਣਾਇਆ ਹੋਇਆ ਜਿਹਦੇ ਤੇ ਦੇਖੋ ਪੰਜ ਦਰਿਆਵਾਂ ਦੇ ਨਾਮ ਲਿਖੇ ਹੋਏ ਨੇ।
ਗੱਭਰੂ ਬੰਦ ਰਹਿੰਦੇ।
ਅੱਛਾ ਜੀ।
ਇਹ ਵੀ ਚੀਜ਼ ਬਣੀ ਹੋਈ ਆ।
ਅੱਛਾ, ਸਾਰਾ ਤੁਸੀਂ ਵਰਕ ਕੀਤਾ ਇਹ ਖੱਦਰ ਤੇ ਹੀ ਹੈ ਨਾ?
ਖੱਦਰ ਤੀ, ਹਾਂਜੀ, ਸਾਰਾ ਖੱਦਰ ਤੀ ਕੀਤਾ ਆਪਾਂ।
ਖੱਦਰ ਭੰਡਾਰ ਤੇ। ਬਿਲਕੁਲ। ਤਾਂ ਭੈਣ ਜੀ, ਆਪਾਂ ਹੁਣ ਮੌਸਮ ਕਈ ਵਾਰੀ ਬਾਰਿਸ਼ਾਂ ਦੇ ਹੁੰਦੇ ਆ ਨਾ, ਉਦਾਂ ਦੇ ਵਿੱਚ ਤਾਂ ਫਿਰ ਇਹ ਭਿੱਜ ਜਾਂਦੇ ਹੋਣਗੇ?
ਹਾਂਜੀ ਹਾਂਜੀ। ਨਹੀਂ, ਇਹ ਨਾ ਆਪਾਂ ਕੁਛ ਕੁ ਬੈਗ ਨੇ ਜਿਹੜੇ ਸਲਿੰਗ ਬੈਗ ਚ ਨੇਗੇ, ਉਹ ਆਪਾਂ ਵਾਟਰਪ੍ਰੂਫ ਤਿਆਰ ਕਰੇ ਹੋਏ ਨੇ।
ਅੱਛਾ।
ਇਹਦੇ ਅੰਦਰ ਇੱਕ ਫੋਮ ਪੈਂਦੀ ਆ ਜਿਹੜੀ ਇਹਨੂੰ ਅੰਦਰਲੇ ਸਮਾਨ ਨੂੰ ਨਹੀਂ ਭਿੱਜਣ ਦਿੰਦੀ।
ਹੂੰ
ਇਹ ਹੁੰਦਾ ਵੀ ਉੱਪਰਲਾ ਕੱਪੜਾ ਥੋੜਾ ਬਹੁਤਾ ਭਿੱਜ ਸਕਦਾ ਗਾ, ਤਾਂ ਇਹ ਵਾਟਰਪ੍ਰੂਫ ਵੀ ਤਿਆਰ ਕਰੇ ਹੋਏ ਨੇ ਆਪਾਂ ਸਲਿੰਗ ਬੈਗ।
ਬਿਲਕੁਲ। ਹੂੰ
ਤੇ ਇਹਦੀ ਇਹ ਹੁੰਦਾ ਵੀ ਇਹਦੇ ਜਿੱਪ ਵੀ ਹੈਗੀਆਂ ਨੇ ਤਿੰਨ, ਇੱਧਰ ਵੀ ਜਿੱਪ ਹੋਏਗੀ, ਇੱਧਰ ਵੀ ਹੋਏਗੀ, ਇੱਕ ਸੈਂਟਰ 'ਚ ਹੋਏਗੀ।
ਹੂੰ
ਤੇ ਜਿਹੜੀ ਆਪਣੀ ਤਣੀ ਹੁੰਦੀ ਆ ਇਹ ਐਡਜਸਟੇਬਲ ਆ, ਵੱਡੀ ਛੋਟੀ ਤੁਸੀਂ ਕਿੰਨੀ ਵੀ ਕਰ ਸਕਦੇ ਹੋ।
ਜੇ ਕੋਈ ਮੰਗਵਾਉਣਾ ਚਾਹੁੰਦਾ ਹੋਵੇ ਉਹਦੇ ਉੱਪਰ ਆਨਲਾਈਨ
ਹਾਂਜੀ
ਉਹਦੇ ਲਈ ਆਪਣਾ।
ਵਗੈਰਾ ਦਾ ਹੈ?
ਬਿਲਕੁਲ, ਆਪਣਾ ਵੈਸੇ ਨੰਬਰ ਵੀ ਬੋਲ ਦਿੰਦੀ ਆ ਮੈਂ। ਨਹੀਂ, ਬਸਤਾ ਘਰ ਦੇ ਨਾਮ ਤੇ ਪੇਜ ਬਣਿਆ ਹੋਇਆ, ਇੰਸਟਾਗ੍ਰਾਮ ਤੇ ਵੀ ਆ, ਫੇਸਬੁੱਕ ਤੇ ਵੀ ਆ, YouTube ਤੇ ਵੀ ਆ।
ਹਾਂਜੀ ਹਾਂਜੀ, ਬਿਲਕੁਲ।
ਤੇ ਉਹਦੇ ਤੇ ਤੁਸੀਂ ਕੋਈ ਵੀ ਆਪਣਾ ਬੈਗ ਪਸੰਦ ਕਰਕੇ ਭੇਜ ਸਕਦੇ ਹੋ, ਸਕਰੀਨਸ਼ਾਟ ਭੇਜ ਕੇ, ਤੇ ਇੱਧਰੋਂ ਪਾਰਸਲ ਹੋ ਜਾਂਦਾ ਹੁੰਦਾ। ਹਰ ਇੱਕ ਜਗ੍ਹਾ ਆਪਾਂ ਪਾਰਸਲ ਹੀ ਕਰਦੇ ਹਾਂ, ਕਿਉਂਕਿ ਆਉਣ ਜਾਣ ਦਾ ਇੱਕ ਹੈਗਾ ਹੀ ਆ ਹਨਾ, ਹਰ ਕੋਈ ਆਪਣੇ ਰੁਝੇਵਿਆਂ 'ਚ ਰੁੱਝਿਆ ਹੋਇਆ, ਤਾਂ ਘਰੇ ਪਹੁੰਚ ਜਾਂਦਾ ਹੈਗਾ ਬੈਗ।
ਹਾਂਜੀ, ਬਿਲਕੁਲ। ਜਿਹੜਾ ਪਾਰਸਲ ਦਾ ਖਰਚਾ ਇਹਦੇ ਵਿੱਚ ਹੀ ਐਡ ਹੋਊਗਾ ਕਿ ਉਹ ਅਲੱਗ ਹੋਊਗਾ ਜੀ?
ਉਹ ਅਲੱਗ ਤੋਂ ਹੁੰਦਾ, ਉਹ ਨਾ ਏਰੀਏ ਦੇ ਅਕੋਰਡਿੰਗ ਹੁੰਦਾ, ਕਈ ਵੀ ਬਹੁਤ ਦੂਰ ਹੋ ਜਾਂਦੇ ਨੇ, ਫਿਰ ਉਹਨਾਂ ਦਾ ਜ਼ਿਆਦਾ ਹੋ ਜਾਂਦਾ ਹੈਗਾ।
ਅੱਛਾ, ਉਹ ਅਲੱਗ ਤੋਂ। ਹਾਂਜੀ, ਬਿਲਕੁਲ ਬਿਲਕੁਲ। ਠੀਕ ਹੈ ਭੈਣ ਜੀ, thank you.
ਹਾਂਜੀ, ਸ਼ੁਕਰੀਆ ਜੀ ਵੀਰੇ।
ਨੰਬਰ ਬੋਲ ਦਿੰਦੇ।
ਹਾਂਜੀ ਵੀਰੇ, 62844 22562।
ਹਾਂ, ਕੰਟੈਕਟ ਨੰਬਰ ਬੋਲ ਦਿਓ ਜੀ।
ਤੁਸੀਂ ਕਦੋਂ ਵੀ WhatsApp message ਕਰ ਸਕਦੇ ਹੋਗੇ ਤੇ ਉਹਦੇ ਤੇ ਆਪਣਾ ਆਰਡਰ ਫਾਈਨਲ ਕਰ ਸਕਦੇ ਹੋ।
ਲਓ ਜੀ ਮਿੱਤਰੋ, ਕਰੋ ਭੈਣ ਦੀ ਸਪੋਰਟ ਤੇ ਤੁਸੀਂ ਆਪਣਾ ਪੇਜ ਵੀ ਬੋਲ ਦਿਓ ਨਾ।
ਹਾਂਜੀ, ਬਸਤਾ ਘਰ ਦੇ ਨਾਮ ਤੇ ਆ, ਬਸਤਾ ਘਰ, ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ, YouTube ਤੇ ਵੀ। ਤੁਸੀਂ ਬਸਤਾ ਘਰ ਜਦੋਂ ਭਰੋਗੇ, ਗੂਗਲ ਤੇ ਵੀ ਭਰੋਗੇ ਤਾਂ ਵੀ ਤੁਹਾਨੂੰ ਮਤਲਬ ਬੈਗ ਆ ਜਾਣਗੇ, ਤਾਂ ਜਿਹਦੇ ਤੋਂ ਤੁਸੀਂ ਮੇਰੀ ਆਈਡੀ ਚੱਕ ਸਕਦੇ ਹੋ।
ਲਓ ਜੀ, ਤੁਸੀਂ ਪੇਜ ਨੂੰ ਵੀ ਸਪੋਰਟ ਕਰੋ ਤੇ ਜੇ ਪੇਜ ਨੂੰ ਸਪੋਰਟ ਕਰੋਗੇ ਤੇ ਇਹ ਚੀਜ਼ ਤਾਂ ਆਟੋਮੈਟਿਕਲੀ ਸਪੋਰਟ ਹੋ ਜੂ ਇਹਨੂੰ, ਹਨਾ? ਠੀਕ ਹੈ ਜੀ, ਧੰਨਵਾਦ।
ਹਾਂਜੀ, ਸ਼ੁਕਰੀਆ ਜੀ।